ਦੋਸਤੋ, ਭੈਣੋ, ਆਵੋ, ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਮਾੜੀ ਜਿਹੀ ਜ਼ਰੂਰ ਗੱਲ ਸੁਣਿਓ ਮੇਰੀ। ਮੈਂ ਇੱਕ ਪੰਜਾਬ ਤੋਂ ਆਇਆ ਕਿਸਾਨ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੇ ਜਿੰਨੇ ਵੀ ਦਿੱਲੀ ਨੂੰ ਬਾਰਡਰ ਲੱਗਦੇ ਨੇ, ਉਹਨਾਂ ਤੇ ਵੱਖ-ਵੱਖ ਸਟੇਟਾਂ ਤੋਂ ਕਿਸਾਨ ਪਹੁੰਚੇ ਹੋਏ ਨੇ, ਜਿਹੜੇ ਕਿ ਆਪਣੇ ਆ ਤਿੰਨ ਬਿੱਲ ਸਾਡੇ ਉੱਤੇ ਥੋਪੇ ਜਾ ਰਹੇ ਨੇ ਧੱਕੇ ਨਾਲ, ਉਹਨਾਂ ਦੇ ਖਿਲਾਫ ਅਸੀਂ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਹਾਂ, ਇੱਕ ਸੰਘਰਸ਼ ਕਰ ਰਹੇ ਹਾਂ। ਸੋ ਭਰਾਵੋ, ਤੁਸੀਂ ਦਿੱਲੀ ਵਾਲੇ ਸਾਡਾ ਸਾਥ ਦਿਓ। ਤੁਹਾਨੂੰ ਮੀਡੀਆ, ਜਿਹੜੀ ਗੋਦੀ ਮੀਡੀਆ ਕਹਿ ਦਿੰਦੇ ਆਪਾਂ ਜਿਹਨੂੰ, ਸਾਰੀ ਦੁਨੀਆ, ਰਵੀਸ਼ ਕੁਮਾਰ ਨੇ ਨਾਂ ਦਿੱਤਾ ਸੀ ਗੋਦੀ ਮੀਡੀਆ, ਉਹ ਪੈਸੇ ਲੈ ਕੇ ਸਰਕਾਰ ਦੇ ਪੱਖ ਦੀਆਂ ਹਰ ਵੇਲੇ ਗੱਲਾਂ ਕਰਦੀ ਰਹਿੰਦੀ ਆ। ਉਹਨਾਂ ਤੇ ਸਾਰੀ ਦਿਹਾੜੀ ਇਕੱਲਾ ਹੀ ਮੋਦੀ ਚੱਲਦਾ, ਹੋਰ ਕੁਝ ਨਹੀਂ ਚੱਲਦਾ, ਜਾਂ ਜੋ ਮੋਦੀ ਕਹਿੰਦਾ ਉਹੀ ਹੋ ਰਿਹਾ। ਸੋ ਭਰਾਵੋ, ਜਿਹੜੇ ਕਿਸਾਨਾਂ ਨੂੰ ਅੱਤਵਾਦੀ ਦੱਸ ਰਹੇ ਨੇ ਇਹ ਲੋਕ, ਜਿਹੜੇ ਕਿਸਾਨਾਂ ਨੂੰ ਮਾਓਵਾਦੀ, ਵੱਖਵਾਦੀ ਦੱਸ ਰਹੇ ਨੇ ਲੋਕ, ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਬਾਰਡਰਾਂ ਦੇ ਉੱਤੇ ਅੱਤਵਾਦੀ ਆ ਗਏ? ਜੇ ਇੰਨੇ ਅੱਤਵਾਦੀ ਆ ਜਾਂਦੇ, ਇਹ ਹੁਣ ਮਹੀਨੇ ਦੇ ਬੈਠੇ ਰਹਿੰਦੇ ਅੱਤਵਾਦੀ ਚੁੱਪ ਕਰਕੇ, ਗੋਲੀਆਂ ਨਾ ਚੱਲਦੀਆਂ, ਬੰਬ ਨਾ ਫਟਦੇ ਦਿੱਲੀ 'ਚ, ਪਰ ਕਿਸੇ ਨੇ ਹੱਥ ਵੀ ਨਹੀਂ ਚੱਕਿਆ। ਜਿੰਨੇ ਵੀ ਹੱਥ ਉੱਠ ਰਹੇ ਨੇ, ਉਹ ਜੋੜ ਕੇ ਉੱਠ ਰਹੇ ਨੇ, ਸਿਰਫ ਫਤਿਹ ਬੁਲਾਉਣ ਲਈ ਉੱਠ ਰਹੇ ਨੇ। ਸੋ ਭਰਾਵੋ, ਜਿੰਨੇ ਵੀ ਮੇਰੇ ਇੱਥੇ ਜਿੰਨੀ ਕੁ ਮੇਰੀ ਆਵਾਜ਼ ਜਾਂਦੀ ਆ ਜਿੱਥੇ ਤੱਕ, ਬੇਸ਼ੱਕ ਆਪਣੇ ਮੋਬਾਈਲ ਔਨ ਕਰ ਲਓ, ਤਾਂ ਕਿ ਜੋ ਮੇਰੀ ਇਹ ਗੱਲ ਤੁਹਾਡੇ ਆਪਣੇ ਵੀ ਗਰੁੱਪਾਂ ਦੇ ਵਿੱਚ ਜਾਵੇ। ਅਸੀਂ ਲੋਕ ਮਜ਼ਦੂਰ ਆ, ਸਿਰਫ ਕਿਸਾਨ ਆ ਜਿਹੜੇ ਅੰਨ ਉਗਾਉਂਦੇ ਆ, ਜਿਹਨੂੰ ਨੂੰ ਤੁਸੀਂ ਹਮੇਸ਼ਾ ਅੰਨਦਾਤਾ ਕਿਹਾ, ਅਸੀਂ ਸਿਰਫ ਉਹ ਆ। ਅਸੀਂ ਕੋਈ ਅੱਤਵਾਦੀ ਨਹੀਂ, ਕੋਈ ਵੀ ਕਿਸੇ ਵੀ ਤਰ੍ਹਾਂ ਦੇ ਹਿੰਸਾ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਅਸੀਂ ਭਰਾਵੋ ਤੁਹਾਡੇ ਕੋਲੋਂ ਸਾਥ ਚਾਹੁੰਦੇ ਆ ਕਿ ਤੁਸੀਂ ਸਾਡਾ ਸਾਥ ਦਿਓ। ਕਿਸੇ ਵੀ ਨੇੜੇ ਬਾਰਡਰ ਤੁਹਾਡਾ ਲੱਗਦਾ, ਉੱਥੇ ਗੇੜਾ ਮਾਰ ਕੇ ਆਓ, ਜਾਂ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਕਿਸਾਨਾਂ ਦੇ ਇਸ ਅੰਦੋਲਨ ਨੂੰ ਸਹਿਯੋਗ ਦੇ ਸਕਦੇ ਹੋ, ਉਹ ਦੱਸ ਦਵੋ, ਕਿਉਂਕਿ ਅਸੀਂ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣਾ ਚਾਹੁੰਦੇ ਆ, ਤਾਂ ਕਿ ਜੋ ਜਿਹੜਾ ਗ੍ਰਾਹਕ ਆ, ਮੰਨਦੇ ਆ ਵੀ ਤੁਸੀਂ ਸਾਰੇ ਨੌਕਰੀਆਂ ਵਾਲੇ ਹੋ, ਕਿਸਾਨ ਨਹੀਂ ਹੋ ਸਕਦੇ, ਚਲੋ ਪਿੱਛਾ ਤੁਹਾਡਾ ਬੇਸ਼ੱਕ ਕਿਸਾਨੀ ਨਾਲ ਹੋਵੇ, ਪਰ ਤੁਸੀਂ ਕਿਸਾਨ ਹੋ, ਗ੍ਰਾਹਕ ਤਾਂ ਹੈਗੇ ਹੋ ਨਾ।
ਜਿਹੜੀਆਂ ਕੰਪਨੀਆਂ ਕਿਸੇ ਚੀਜ਼ ਨੂੰ ਖਰੀਦਦੀਆਂ ਨੇ, ਅੱਜ ਇੱਕ ਰੁਪਏ ਦਾ ਜਾਂ ਦੋ ਰੁਪਏ ਦਾ ਆਲੂ ਹੁੰਦਾ, ਉਹਨੂੰ ਵੀਹ ਰੁਪਏ ਦੇ ਵਿੱਚ ਪੈਕਟ 'ਚ ਪਾ ਕੇ ਦੇ ਦਿੰਦੇ ਨੇ ਚਿਪਸ ਦੇ ਨਾਂ ਤੇ। ਉਹਤੇ ਕੀ ਵੀਹ ਰੁਪਏ ਖਰਚਾ ਆਉਂਦਾ? ਮੁਫਤ ਦਾ ਪਾਣੀ ਧਰਤੀ 'ਚੋਂ ਨਿਕਲਦਾ, ਮੁਫਤ ਦਾ ਵੀਹ ਵੀਹ ਲੀਟਰ ਰੁਪਏ 'ਚ ਤੁਹਾਨੂੰ ਵੇਚਿਆ ਜਾਂਦਾ। ਜਾਂਦਾ ਕਿ ਨਹੀਂ? ਕਿਉਂਕਿ ਉਹ ਕੰਪਨੀਆਂ ਨੇ ਖਰੀਦਿਆ ਹੋਇਆ, ਉਹਨਾਂ ਨੇ ਲਾਇਸੈਂਸ ਲੈ ਲਿਆ ਕਿ ਸਾਨੂੰ ਲਾਇਸੈਂਸ ਦੇ ਦਿਓ, ਅਸੀਂ ਉਹਨੂੰ ਕਿਸੇ ਵੀ ਭਾਅ ਵੇਚ ਸਕੀਏ। ਗਵਰਨਮੈਂਟ ਨੂੰ ਥੋੜੇ ਜਿਹੇ ਉਹ ਚੋਂ ਟੈਕਸ ਦਿੰਦੇ ਨੇ। ਟੈਕਸ ਕਿਹੜਾ ਉਹਨਾਂ ਨੇ ਪੱਲਿਓਂ ਦੇਣਾ? ਜਦ ਵੀਹ ਰੁਪਏ ਲੈ ਲਏ ਜੇ, ਉਹਦੇ ਵਿੱਚੋਂ ਪੰਜ ਰੁਪਏ ਖਰਚ ਵੀ ਦਿੱਤੇ, ਪੰਦਰਾਂ ਬਚਦੇ ਨੇ, ਮੈਨੂੰ ਦੇ ਦਿਓ, ਮੈਂ ਕਰ ਲੂੰਗਾ। ਸੋ ਕਿਸਾਨਾਂ ਦੇ ਕੋਲੋਂ ਹੁਣ ਖੇਤੀ ਜਿਹੜੀ ਤੁਹਾਡੇ ਢਿੱਡ ਭਰਨ ਵਾਸਤੇ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਤਨਖਾਹ ਲੈਣ ਵਾਲੇ ਹੋ, ਉਹ ਜਿਹੜੇ ਅੱਜ ਤੁਹਾਡੇ ਲਈ ਰਾਸ਼ਨ ਕਿੰਨਾ ਮਹਿੰਗਾ ਹੋ ਗਿਆ, ਸਬਜ਼ੀਆਂ ਕਿੰਨੀਆਂ ਮਹਿੰਗੀਆਂ ਹੋ ਗਈਆਂ, ਪਰ ਜਦੋਂ ਸਬਜ਼ੀਆਂ ਇਹਨਾਂ ਦੇ ਹੱਥ ਆ ਗਈਆਂ, ਦਾਲਾਂ ਇਹਨਾਂ ਦੇ ਹੱਥ ਆ ਗਈਆਂ, ਤਾਂ ਤੁਸੀਂ ਜੋੜ ਲਾ ਕੇ ਦੇਖ ਲਿਓ ਵੀ ਤੁਹਾਡੇ ਪੱਲੇ ਪੈਣਾ ਕੀ ਆ। ਖੁਦਕੁਸ਼ੀਆਂ ਅਸੀਂ ਕਿਸਾਨ ਕਰ ਰਹੇ ਆ, ਤੁਸੀਂ ਆਮ ਰੋਟੀ ਤੋਂ ਭੁੱਖੇ ਲਾਚਾਰ ਖੁਦਕੁਸ਼ੀਆਂ ਕਰਿਆ ਕਰਾਂਗੇ ਜਾਂ ਭੁੱਖੇ ਮਰਿਆ ਕਰਾਂਗੇ ਆਪਾਂ ਲੋਕ, ਕਿਉਂਕਿ ਪੰਦਰਾਂ ਵੀਹ ਹਜ਼ਾਰ ਨਾਲ ਸਾਡਾ ਕੁਝ ਨਹੀਂ ਬਣਨਾ। ਸੋ ਭਰਾਵੋ, ਸਾਥ ਦਿਓ। ਜਿਹੜਾ ਗੋਦੀ ਮੀਡੀਆ ਝੂਠਾ ਪ੍ਰਚਾਰ ਫੈਲਾਉਂਦਾ, ਉਹਦਾ ਮੂੰਹ ਤੋੜ ਕੇ ਜਵਾਬ ਦਿਓ। ਇਹਨਾਂ ਚੈਨਲਾਂ ਨੂੰ ਬੰਦੇ ਕਰੋ, ਲੋਕਾਂ ਤੱਕ ਆਵਾਜ਼ ਲੈ ਕੇ ਜਾਓ ਜਿੱਥੇ ਤੱਕ ਸਾਡੀ ਜਾਂਦੀ ਆ। ਮੈਂ ਪਤਾ ਨਹੀਂ ਪੰਜ ਛੇ ਦਿਨਾਂ ਤੋਂ ਅਲੱਗ-ਅਲੱਗ ਮੈਟਰੋਆਂ 'ਚ ਘੁੰਮ ਰਿਹਾ, ਮੇਰੀ ਆਵਾਜ਼ ਬਹਿ ਗਈ ਆ, ਪਰ ਮੈਂ ਜਿੰਨਾ ਚਿਰ ਮੇਰੇ 'ਚ ਜਾਨ ਹੈਗੀ ਆ, ਮੈਂ ਬੋਲਦਾ ਰਹੂੰਗਾ, ਮੈਂ ਆਪਣੀ ਆਵਾਜ਼ ਉਠਾਉਂਦਾ ਰਹੂੰਗਾ, ਭਾਵੇਂ ਕੁਝ ਵੀ ਹੋ ਜਾਵੇ। ਸੋ ਇਸ ਕਰਕੇ ਤੁਹਾਡੇ ਕੋਲੋਂ ਸਾਥ ਚਾਹੁੰਦੇ ਆ ਵੀ ਸੱਚ ਦਾ ਸੱਚ ਦਾ ਸਾਥ ਦਿਓ, ਵੀ ਝੂਠੇ ਲੋਕਾਂ ਦੇ ਕੋਲੋਂ ਬਚੋ। ਮੈਂ ਇੰਨੀ ਬੇਨਤੀ ਕਰਦਾ ਤੇ ਆਪਾਂ ਇੱਕ ਨਾਰਾ ਮਾਰਾਂਗੇ ਤੇ ਨਾਰੇ ਦਾ ਜਵਾਬ ਦੇਣਾ। ਗ੍ਰਾਹਕ
साइन ऑन होने पर अपनी कुर्सी सीधी कर लें, कुर्सी के पीछे बांध लें, ट्रे टेबल बंद कर लें और वेंटिलेशन खुले रखें।
ਸੋ ਇਹ ਸੰਘਰਸ਼ ਇਕੱਲੇ ਕਿਸਾਨਾਂ ਦਾ ਹੀ ਨਹੀਂ, ਖੇਤੀ ਦੇ ਨਾਲ ਜੁੜੇ ਹੋਏ ਹਰ ਉਹ ਬੰਦੇ ਦਾ ਜਿਹੜਾ ਖੇਤੀ ਨਾਲ ਜੁੜਿਆ ਹੋਇਆ, ਜਾਂ ਇਹ ਸੰਘਰਸ਼ ਹਰ ਗ੍ਰਾਹਕ ਦਾ ਤਾਂ ਹੈਗਾ।
कृपया शौचालय को प्रयोग ना करें और सभी इलेक्ट्रॉनिक उपकरणों को बंद कर दें। आप अपने कीमती सुझाव हमारी वेबसाइट में दिए गए ईमेल एड्रेस या एस एम एस द्वारा भेजे हुए लिंक पर भेज सकते हैं।
ਅਸੀਂ ਗ੍ਰਾਹਕ ਤਾਂ ਹੈਗੇ ਹੈਗੇ ਆ ਜੇ ਅਸੀਂ ਖੇਤੀ ਨਾਲ ਜਾਂ ਕਿਸਾਨਾਂ ਨਾਲ ਨਹੀਂ ਜੁੜੇ ਹੋਏ।
धन्यवाद। Request attention please. Being on time is a wonderful thing and we at Indigo are committed to it.
so ਮੈਂ ਸਾਰੇ ਜਿੰਨੇ ਵੀ ਮੇਰੇ ਵੀਰ ਦਿੱਲੀ ਨੂੰ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਇਸ ਸੰਘਰਸ਼ ਦੇ ਵਿੱਚ ਉਹ ਇਸ ਤੇ ਗੇੜਾ ਜ਼ਰੂਰ ਮਾਰ ਕੇ ਆਉਣ।
One significant way to achieve this is to prepare our cabin for the next flight.
ਜੇ ਅਸੀਂ ਜੇ ਅਸੀਂ ਆਪ ਨਹੀਂ ਜਾ ਸਕਦੇ ਕੰਮਾਂ ਕਾਰਾਂ ਕਾਰਨ, ਅਸੀਂ ਰੁਝੇਵਿਆਂ ਚ ਆਂ, ਪਰ ਜਿੱਥੇ ਵੀ ਬੈਠੇ ਹੋ ਆਪਣੇ ਮੋਬਾਈਲਾਂ ਰਾਹੀਂ ਇਸ ਗੱਲ ਦਾ ਜ਼ਰੂਰ ਪ੍ਰਚਾਰ ਕਰੋ ਵੀ ਇਹ ਸੰਘਰਸ਼ ਸਾਡੇ ਲਈ ਕਿੰਨੇ ਘਾਤਕ ਨੇ।
ਅੱਛਾ, ਲੈਂਡ ਹੋਣਾ ਅ, ਬਸ ਮੈਂ ਬਸ ਦੋ ਕੁ ਮਿੰਟ ਜੀ, ਮੈਂ ਕੋਈ ਨਹੀਂ, ਮੈਂ ਲੈਂਡ।
ਚਲੋ ਜੀ, ਬੋਲੀ ਚੱਲੋ ਤੁਸੀਂ। ਕੋਈ ਨਹੀਂ, ਚੱਲੀ ਚੱਲੋ।
ਸੋ ਹਾਂਜੀ ਹਾਂਜੀ, thank you ਜੀ। ਸੋ ਭਰਾਵੋ, ਮੈਂ ਬੇਨਤੀ ਇੰਨੀ ਕਰਦਾ ਵੀ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਪਿਛਲੇ ਚਾਲੀ ਬਿਆਲੀ ਦਿਨਾਂ ਦੇ ਉੱਤੇ ਉਹ ਬੈਠੇ ਨੇ।
Please do not leave behind any item for the personal protective equipment like face shield and mask.
ਸੋ ਅਸੀਂ ਮੁਸ਼ਕਲ ਚ ਆ, ਗ੍ਰਾਹਕ ਮੁਸ਼ਕਲ ਚ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਮਹਿੰਗਾਈ ਵੱਧ ਚੁੱਕੀ ਆ।
Luggage shown in the seat pocket or anywhere in the aircraft. And scheduled for biohazard waste provided at the airport on arrival.
ਆਉਣ ਵਾਲੇ ਦਿਨਾਂ 'ਚ ਇਹ ਮਹਿੰਗਾਈ ਹੋਰ ਵੀ ਜ਼ਿਆਦਾ ਵੱਧ ਜਾਣੀ ਆ।
Once the seatbelt signs are switched on, turn off all electronic devices, open the machines, straighten your seat back, close the tray table, fasten your seat belts and refrain from using the lavatory till we land.
ਅਸੀਂ metro ਟ੍ਰੇਨਾਂ ਦੇ ਵਿੱਚ ਪ੍ਰਚਾਰ ਕਰਿਆ, ਬੱਸਾਂ ਰਾਹੀਂ ਦਿੱਲੀ ਦੀਆਂ 'ਚ ਪ੍ਰਚਾਰ ਕਰਿਆ। ਅੱਜ ਮੈਂ Special ticket ਲੈ ਕੇ ਜਹਾਜ਼ ਚੜ੍ਹਿਆ ਤਾਂ ਕਿ ਜੋ ਮੈਂ ਜਹਾਜ਼ ਰਾਹੀਂ ਵੀ ਪ੍ਰਚਾਰ ਕਰ ਸਕਾਂ, ਤਾਂ ਕਿ ਸਾਡਾ ਮੈਸੇਜ ਆ ਜਿਹੜਾ ਦੁਨੀਆ ਤੱਕ ਪਹੁੰਚ ਸਕੇ ਕਿ ਜਿਹੜਾ ਕਿਸਾਨ ਆ ਉਹ ਕਿੰਨੀ ਮੁਸ਼ਕਲ 'ਚ ਆ।
Please send your valuable feedback to D D V Live on our website or by clicking the link sent by S M S to your registered mobile number.
ਸਾਡੇ ਸੱਤਰ ਬਹੱਤਰ ਜਿਹੜੀਆਂ ਮੌਤਾਂ ਉੱਥੋਂ ਹੋ ਚੁੱਕੀਆਂ ਨੇ। ਕਿਹੜੀ ਚੀਜ਼ ਨਹੀਂ ਹੈ ਉੱਥੇ ਜਿਹੜੀ ਨਹੀਂ ਹੈਗੀ ਉੱਥੇ? ਉੱਥੇ ਲੋਕਾਂ ਨੇ ਦਾਨ ਨਹੀਂ ਕੀਤੀ ਹੋਈ। ਦਾਨੀ ਸੱਜਣਾ ਦੇ ਸਦਕੇ ਸਾਨੂੰ ਅੱਤਵਾਦੀ ਦੱਸਦੇ ਨੇ, ਗੋਦੀ ਮੀਡੀਆ ਸਾਨੂੰ ਅੱਤਵਾਦੀ ਦੱਸਦੇ ਆ। ਦੱਸੋ, ਅਸੀਂ ਅੱਤਵਾਦੀ ਆ? ਉਹ ਯਾਰ, ਅਸੀਂ ਕਿਸਾਨ ਆ, ਅਸੀਂ ਸੰਘਰਸ਼ ਕਰਨ ਵਾਲੇ ਬੰਦੇ ਆ, ਅਸੀਂ ਤਾਂ ਲੋਕਾਂ ਦਾ ਢਿੱਡ ਭਰਨ ਵਾਲੇ ਬੰਦੇ ਆ। ਸੋ ਇਸ ਕਰਕੇ ਅਸੀਂ ਇੰਨੀ ਗੱਲ ਕਹਿੰਦੇ ਆ ਵੀ ਸਾਨੂੰ ਇੱਕ ਜਿਹੜੀ ਗੋਦੀ ਮੀਡੀਆ ਅੱਤਵਾਦੀ ਕਹਿੰਦੀ ਆ, ਇਹਦੇ ਉੱਤੇ ਵੀ ਕਾਰਵਾਈ ਕਰਵਾਓ ਜਿੰਨੀ ਵੀ ਹੋ ਸਕਦੀ ਆ, ਕਿਉਂਕਿ ਤੁਸੀਂ ਉਹ ਕਲਾਸ ਬੈਠੇ ਹੋ ਸਾਰੇ ਜਾਣੇ ਜਿਹੜੇ ਪੜ੍ਹੇ ਲਿਖੇ ਨੇ, ਸੂਝਵਾਨ ਨੇ। ਸੋ ਇਹਨਾਂ ਗੋਦੀ ਮੀਡੀਆ ਦੇ ਪਿੱਛੇ ਨਾ ਲੱਗੋ ਤੇ ਸਿਰਫ ਕਾਲੇ ਕਾਨੂੰਨਾਂ ਨੂੰ ਜਿਹੜੇ ਨੂੰ ਵਾਪਸ ਕਰਾਉਣ ਲਈ ਹਾਂ ਦਾ ਨਾਰਾ ਮਾਰੋ ਜਾਂ ਨਾਲ ਸਾਥ ਦਿਓ। ਸੋ ਬਹੁਤ ਬਹੁਤ ਧੰਨਵਾਦ ਸਾਰੀ ਫਲਾਈਟ ਦਾ, ਜਿਨ੍ਹਾਂ ਨੇ ਬਹੁਤ ਪਿਆਰ ਨਾਲ ਮੈਨੂੰ ਸਾਰਿਆਂ ਨੇ ਸਪੋਰਟ ਕੀਤੀ ਆ। ਜੇ ਕਿ ਮੈਡਮਾਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਆ ਤਾਂ ਤੁਸੀਂ ਉਹਨਾਂ ਨੂੰ ਰੋਕਣ ਨਹੀਂ ਦਿੱਤਾ। ਤੁਹਾਡਾ ਧੰਨਵਾਦ ਆ, ਤੁਹਾਡਾ ਧੰਨਵਾਦ ਆ ਜੀ। ਜਿੰਨਾ ਕਹਿ ਦਵਾਂ ਓਨਾ ਥੋੜਾ ਧੰਨਵਾਦ ਆ।
ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਸਾਨ ਲੰਬੇ ਸਮੇਂ ਤੋਂ ਦਿੱਲੀ ਬਾਰਡਰ ਤੇ ਬੈਠੇ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਹਰ ਇੱਕ ਬੰਦਾ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਰਿਹਾ। ਮੈਨੂੰ ਲੱਗਿਆ ਕਿ ਕਿਉਂ ਨਾ ਮੈਂ ਵੀ ਇਹ ਮੁਹਿੰਮ ਦਾ ਹਿੱਸਾ ਬਣਾਂ। ਜਿਹੜੀਆਂ ਕਿਸ ਜਿਹੜੇ ਉੱਥੇ ਦਿੱਲੀ ਬਾਰਡਰ ਤੇ ਬਜ਼ੁਰਗ ਬੈਠੇ ਨੇ, ਬੀਬੀਆਂ ਬੈਠੀਆਂ ਨੇ ਤੇ ਬੱਚੇ ਬੈਠੇ ਨੇ, ਇੱਥੇ ਸੰਘਰਸ਼ ਲੰਬੇ ਟਾਈਮ ਤੋਂ ਕਰ ਰਹੇ ਨੇ ਤੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾ ਰਹੇ ਨੇ, ਤਾਂ ਮੈਨੂੰ ਲੱਗਿਆ ਮੈਨੂੰ ਵੀ ਉਹਨਾਂ ਦੇ ਨਾਮ ਦਾ ਨਾਅਰਾ ਜਿਹੜਾ ਲਾਉਣਾ ਚਾਹੀਦਾ। ਇਸ ਲਈ ਮੈਂ ਸੋਚਿਆ ਕਿ ਮੈਂ ਅੱਜ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੋਂ ਉਹਨਾਂ ਨੂੰ ਉਹਨਾਂ ਦੀ ਏਕਤਾ ਦਾ, ਕਿਸਾਨ ਮਜ਼ਦੂਰ ਏਕਤਾ ਦਾ ਤੇ ਉਹਨਾਂ ਦੇ ਨਾਮ ਦਾ ਨਾਅਰਾ ਲਾਉਣਾ ਚਾਹੁੰਦੀ ਹਾਂ। ਤੇ ਮੈਂ ਸਿਰਫ ਇਹ ਦੱਸਣਾ ਚਾਹੁੰਦੀ ਹਾਂ ਕਿ ਚਾਹੇ ਕਿਸੇ ਕਾਰਨਾਂ ਕਰਕੇ ਮੈਂ ਇੱਥੇ ਮੈਲਬਨ ਦੇ ਵਿੱਚ master of social work the degree ਕਰ ਰਹੀ ਹਾਂ। ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਸਾਨ ਲੰਬੇ ਸਮੇਂ ਤੋਂ ਦਿੱਲੀ ਬਾਰਡਰ ਤੇ ਬੈਠੇ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਹਰ ਇੱਕ ਬੰਦਾ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਰਿਹਾ। ਮੈਨੂੰ ਲੱਗਿਆ ਕਿ ਕਿਉਂ ਨਾ ਮੈਂ ਵੀ ਇਹ ਮੁਹਿੰਮ ਦਾ ਹਿੱਸਾ ਬਣਾਂ। ਜਿਹੜੀਆਂ ਕਿਸ ਜਿਹੜੇ ਉੱਥੇ ਦਿੱਲੀ ਬਾਰਡਰ ਤੇ ਬਜ਼ੁਰਗ ਬੈਠੇ ਨੇ, ਬੀਬੀਆਂ ਬੈਠੀਆਂ ਨੇ ਤੇ ਬੱਚੇ ਬੈਠੇ ਨੇ, ਇੱਥੇ ਸੰਘਰਸ਼ ਲੰਬੇ ਟਾਈਮ ਤੋਂ ਕਰ ਤੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾ ਰਹੇ ਨੇ, ਤਾਂ ਮੈਨੂੰ ਲੱਗਿਆ ਮੈਨੂੰ ਵੀ ਉਹਨਾਂ ਦੇ ਨਾਮ ਦਾ ਨਾਅਰਾ ਜਿਹੜਾ ਲਾਉਣਾ ਚਾਹੀਦਾ। ਇਸ ਲਈ ਮੈਂ ਸੋਚਿਆ ਕਿ ਮੈਂ ਅੱਜ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੋਂ ਉਹਨਾਂ ਨੂੰ ਉਹਨਾਂ ਦੀ ਏਕਤਾ ਦਾ, ਕਿਸਾਨ ਮਜ਼ਦੂਰ ਏਕਤਾ ਦਾ ਤੇ ਉਹਨਾਂ ਦੇ ਨਾਮ ਦਾ ਨਾਅਰਾ ਲਾਉਣਾ ਚਾਹੁੰਦੀ ਹਾਂ। ਤੇ ਮੈਂ ਸਿਰਫ ਇਹ ਦੱਸਣਾ ਚਾਹੁੰਦੀ ਹਾਂ ਕਿ ਚਾਹੇ ਕਿਸੇ ਕਾਰਨਾਂ ਕਰਕੇ ਪੰਜਾਬ ਦੇ ਬੱਚੇ ਜਾਂ ਪੰਜਾਬ ਦੇ ਨੌਜਵਾਨ ਇੱਥੇ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਲਈ ਜਾਂ ਆਪਣੇ ਪੜ੍ਹਾਈ ਦੇ ਲਈ ਆਏ ਹੋਏ ਨੇ, ਹਰ ਇੱਕ ਬੰਦਾ, ਹਰ ਇੱਕ ਬੱਚਾ ਉਹਨਾਂ ਦੇ ਸਪੋਰਟ ਵਿੱਚ ਆ। ਤੇ ਇਸੇ ਨੂੰ ਡੈਡੀਕੇਟ ਕਰਨ ਦੇ ਲਈ ਮੈਂ ਟੀ-ਸ਼ਰਟ ਪਾਈ ਹੈ ਕਿ ਆਈ ਸਪੋਰਟ ਇੰਡੀਅਨ ਫਾਰਮਰ, ਕਿ ਮੈਂ ਉਹਨਾਂ ਸਾਰੇ ਕਿਸਾਨਾਂ ਦੇ ਨਾਲ ਆ ਜਿਹੜੇ ਆਪਣੇ ਹੱਕਾਂ ਦੇ ਲਈ ਦਿੱਲੀ ਬਾਰਡਰ ਤੇ ਬੈਠੇ ਨੇ।
ਦੋਸਤੋ।